ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਇਹ ਸਾਡੇ ਭਰਾ ਹਰਿਆਣੇ ਤੋਂ ਜੀਂਦ ਜ਼ਿਲ੍ਹਾ ਪਿੰਡ ਛਾਤਰ ਤੋਂ ਆਏ ਆ, ਜੋ ਹੜ੍ਹ ਪੀੜਤ ਆ, ਉਹਨਾਂ ਵਾਸਤੇ ਮਦਦ ਲੈ ਕੇ ਆਏ ਆ। ਚਾਰ ਟਰਾਲੀਆਂ ਲੈ ਗਏ, ਦੋ ਟਰਾਲੀਆਂ ਇਹਨਾਂ ਦੀਆਂ ਉਧਰ ਚਲ ਗਈਆਂ ਦੀਨਾਨਗਰ ਵੱਲ ਗੁਰਦਾਸਪੁਰ, ਤੇ ਦੋ ਟਰਾਲੀਆਂ ਆਪਾਂ ਕੋਰੀਡੋਰ ਤੇ ਖਿਲਾਰੀਆਂ ਲਿਆ ਕੇ। ਇਹ ਕੱਲ ਰਾਤ ਦੇ ਆਏ ਸਾਡੇ ਕੋਲ। ਤੁਹਾਡੀ ਕੋਸ਼ਿਸ਼ ਇਹ ਰਹੇਗੀ ਕਿ ਜਿਹੜੇ ਲੋੜਵੰਦ ਪਰਿਵਾਰ ਆ, ਉਹਨਾਂ ਤੱਕ ਹੀ ਰਾਸ਼ਨ ਪਹੁੰਚੇ। ਇਹਨਾਂ ਨੇ ਸਾਡੇ ਨਾਲ ਸੰਪਰਕ ਕੀਤਾ, ਸਰਦਾਰ ਜਗਜੀਤ ਸਿੰਘ ਡੱਲੇਵਾਲ ਦਾ ਫੋਨ ਆਇਆ, ਆਪਣੀ ਜਥੇਬੰਦੀ ਬੀਕੇ ਸਿੱਧੂਪੁਰ ਵੱਲੋਂ ਜਿਹੜਾ ਇਹ ਰਾਸ਼ਨ ਆ ਲੋੜਵੰਦ ਪਰਿਵਾਰਾਂ ਤੱਕ ਪਹੁੰਚਾਇਆ ਜਾਏਗਾ। ਤੇ ਇਹਨਾਂ ਦਾ ਬਹੁਤ ਧੰਨਵਾਦ ਜੋ ਹਰਿਆਣਾ ਭਾਈਚਾਰਾ ਵਾ ਜਿਹੜਾ ਪੰਜਾਬ ਦੇ ਨਾਲ ਤੁਰਿਆ। ਇਹ ਤੁਰਿਆ ਕਿਉਂ ਆ? ਜਿਹੜਾ 2020 ਦੇ ਵਿੱਚ ਅੰਦੋਲਨ ਹੋਇਆ ਜਾਂ 24-25 ਦੇ ਵਿੱਚ ਖਨੌਰੀ ਸ਼ੰਭੂ ਹੋਇਆ, ਸਾਡਾ ਜਿਹੜਾ ਭਾਈਚਾਰਾ ਉਹ ਮਜ਼ਬੂਤ ਹੋਇਆ। ਅਸੀਂ ਚਾਹੁੰਦੇ ਹਾਂ ਕਿ ਇਦਾਂ ਹੀ ਸਾਡਾ ਭਾਈਚਾਰਾ ਬਣਿਆ ਰਹੇ। ਰੱਬ ਨਾ ਕਰਾਏ ਜੇ ਕੱਲ ਨੂੰ ਕਿਤੇ ਹਰਿਆਣੇ ਨੂੰ ਲੋੜ ਪੈਂਦੀ, ਰਾਜਸਥਾਨ ਨੂੰ ਲੋੜ ਪੈਂਦੀ, ਤੇ ਪੰਜਾਬ ਵੀ ਇਦਾਂ ਨਾਲ ਖੜੇਗਾ ਜਿੱਦਾਂ ਇਹ ਅੱਜ ਪੰਜਾਬ ਦੇ ਨਾਲ ਖੜੇ ਆ। ਤੇ ਸਾਡੀ ਪੂਰੀ ਕੋਸ਼ਿਸ਼ ਹੋਏਗੀ ਵੀ ਜਥੇਬੰਦੀ ਵੱਲੋਂ ਵੀ ਜਿਹੜਾ ਰਾਸ਼ਨ ਆ ਉਹ ਲੋੜਵੰਦ ਪਰਿਵਾਰਾਂ ਤੱਕ ਘਰ ਤੱਕ ਪਹੁੰਚ ਕਰਕੇ ਪੂਰੀ ਜ਼ਿੰਮੇਵਾਰੀ ਦੇ ਨਾਲ ਪਹੁੰਚਾਇਆ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।